ਨਸ਼ਾ ਕਰਨ ਤੋਂ ਰੋਕਣਾ ਇੱਕ ਪਿਓ ਨੂੰ ਉਸ ਵੇਲੇ ਮਹਿੰਗਾ ਪੈ ਗਿਆ ਜਦੋਂ ਉਸਦੇ ਨਸ਼ੇੜੀ ਪੁੱਤ ਨੇ ਉਸ ਨੂੰ ਮੌਤ ਦੇ ਘਾਟ ਉਤਾਰ ਦਿੱਤਾ। ਘਟਨਾ ਬਰਨਾਲਾ ਦੇ ਪਿੰਡ ਮੱਜੂਕੇ ਦੀ ਹੈ। ਪਿੰਡ ਦੇ ਸਰਪੰਚ ਨੇ ਦੱਸਿਆ ਕਿ ਦੋਸ਼ੀ ਨਸ਼ੇ ਦਾ ਆਦੀ ਸੀ, ਜਿਸ ਨੂੰ ਲੈ ਕੇ ਉਸ ਦਾ ਪਿਤਾ ਅਕਸਰ ਉਸ ਨੂੰ ਰੋਕਦਾ ਰਹਿੰਦਾ ਸੀ, ਜਿਸ ਕਾਰਨ ਦੋਸ਼ੀ ਨੇ ਉਸ ਨੂੰ ਮੌਤ ਦੇ ਘਾਟ ਉਤਾਰ ਕੇ ਲਾਸ਼ ਨੂੰ ਤੂੜੀ ਵਾਲੇ ਕੋਠੇ 'ਚ ਦੱਬ ਦਿੱਤਾ।
ਵੀ ਜਿਹੜਾ ਮੁੰਡਾ ਸੀਗਾ ਇਹ ਜਗਦੀਪ ਸਿੰਘ ਹੀਰੋ, ਇਹ ਥੋੜ੍ਹਾ ਜਿਹਾ ਨਸ਼ੇ ਦਾ ਆਦੀ ਸੀਗਾ ਤੇ ਖੇਤੀਬਾੜੀ ਦਾ ਇਹ ਕੰਮ ਕਰਦੇ ਸੀਗੇ।
ਉਧਰ ਮੌਕੇ ਤੇ ਪੁੱਜੇ DSP ਦਾ ਕਹਿਣਾ ਹੈ, ਮਾਮਲੇ ਦੀ ਜਾਂਚ ਕੀਤੀ ਜਾ ਰਹੀ ਹੈ, ਜੋ ਵੀ ਤੱਥ ਸਾਹਮਣੇ ਆਉਣਗੇ ਉਸ ਆਧਾਰ ਤੇ ਕਾਰਵਾਈ ਕੀਤੀ ਜਾਵੇਗੀ।
ਪੜਤਾਲ ਕੀਤੀ ਤੇ ਪਤਾ ਲੱਗਿਆ ਕਿ ਉਹਦਾ ਲੜਕਾ ਜਗਦੀਪ ਸਿੰਘ, ਜੋ ਨਸ਼ੇ ਕਰਨ ਦਾ ਆਦੀ ਹੈ, ਉਹਨੇ ਨੂੰ ਮਾਰ ਕੇ ਤੇ ਕੋਟ ਆਪਣੇ ਤੂੜੀ ਵਾਲੇ ਕੋਠੇ 'ਚ ਦੱਬ ਦਿੱਤਾ ਤੇ ਹਜੇ ਪੜਤਾਲ ਚੱਲ ਰਹੀ ਹੈ। ਉਹਦਾ ਫਾਦਰ ਨੂੰ ਰੋਕਦਾ ਸੀਗਾ ਨਸ਼ੇ ਪੱਤੇ ਕਰਨ ਤੋਂ ਤੇ ਉਹ ਇਸੀ ਚੱਕਰ 'ਚ ਉਹਨੇ ਕਾਫੀ ਜ਼ਮੀਨ ਵਗੈਰਾ ਵਿਕੀ ਉਹਨਾਂ ਦੀ ਤੇ ਇਸ ਚੱਕਰ 'ਚ ਉਸਨੇ ਮਾਰਿਆ। ਬਾਕੀ ਪੜਤਾਲ ਤੋਂ ਬਾਅਦ ਹਰ ਅਗਲੇ ਫੈਕਟ ਸਾਹਮਣੇ ਆਉਣਗੇ ਫਿਰ।
ਦੱਸਣਯੋਗ ਹੈ ਕਿ ਮ੍ਰਿਤਕ ਦੀ ਨੂੰਹ ਨੇ ਆਪਣੇ ਸਹੁਰੇ ਤੇ ਛੇੜਛਾੜ ਦੇ ਦੋਸ਼ ਲਗਾਏ ਨੇ। ਫਿਲਹਾਲ ਮਾਮਲੇ ਪਿੱਛੇ ਕੀ ਹਕੀਕਤ ਹੈ, ਇਸ ਦਾ ਪਤਾ ਤਾਂ ਪੁਲਿਸ ਦੀ ਜਾਂਚ ਤੋਂ ਬਾਅਦ ਹੀ ਸਾਹਮਣੇ ਆਵੇਗਾ। ਬਰਨਾਲਾ ਤੋਂ ਪੁਨੀਤ ਮਾਨ, Jagbani ਟੀਵੀ।